ਹਾਲਾ ਪੁੱਤਰ, ਛੋਟਾ ਕਿੱਥੇ ਮੇਰਾ ਵੀਰ? ਛੋਟਾ ਕਿੱਥੇ ਗਿਆ ਪੁੱਤਰ ਓਏ? ਆਣਾ ਪੁੱਤਰ, ਲਾਈਵ ਚੱਲ ਗਿਆ ਜੀ, 2 ਮਿੰਟ ਵੀਡੀਓ ਬਣਾ ਇਧਰ ਆ। ਆ ਜਾਓ। ਥੋੜਾ ਲੱਗ ਗਿਆ ਜੀ ਨਾ, ਫਿਰ ਆਵਾਜ਼ ਨਹੀਂ ਕਵਰ ਹੋਣੀ, ਮਾਈਕ ਨਹੀਂ ਨਾ।
ਆ ਬਸ ਪੈਰੀ ਬਾਹਰ ਆ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਬੜਾ ਦੂਜੇ ਲੋਕ ਕਰ
ਟੇਢਾ ਫੋਨ ਕਰ ਲੈ ਜਾ।
ਸੰਗਤ ਜੀ, ਅੱਜ ਪਹੁੰਚੇ ਹੋਏ ਆ ਦਿੱਲੀ ਪ੍ਰਗਤੀ ਮੈਦਾਨ ਦੇ ਵਿੱਚ। ਇੱਥੇ ਇੱਕ ਸ਼ਖਸ ਬੜੇ ਲੰਮੇ ਸਮੇਂ ਤੋਂ ਪੂਰੇ ਇੰਡੀਆ ਦੇ ਵਿੱਚ ਸਪੋਰਟਸ ਤੇ ਬਾਡੀ ਬਿਲਡਿੰਗ ਦੇ ਕੰਪੀਟੀਸ਼ਨ ਕਰਾਉਂਦਾ ਹੈ। ਚੰਗੀ ਗੱਲ ਆ, ਨਸ਼ਿਆਂ ਤੋਂ ਨੌਜਵਾਨੀ ਨੂੰ ਦੂਰ ਰੱਖਣ ਲਈ, ਸਰੀਰ ਦੀ ਬਣਤਰ ਲਈ ਇਹ ਕੰਪੀਟੀਸ਼ਨ ਹੋਣੇ ਬਹੁਤ ਲਾਜ਼ਮੀ ਹੈ। ਪਰ ਮੈਂ ਇਹਨੂੰ ਦੱਸਦਿਆਂ ਇਹ ਸ਼ਰਮ ਆ ਰਹੀ ਹੈ ਕਿ ਕੰਪੀਟੀਸ਼ਨ ਦੀ ਆੜ ਦੇ ਵਿੱਚ ਇਹ ਆਪਣਾ ਬਿਜ਼ਨਸ ਤੇ ਗਰੋ ਕਰਦਾ ਕਰਦਾ ਨਾਲ ਕੁੜੀਆਂ ਦਾ ਸ਼ੋਸ਼ਣ ਵੀ ਕਰਨ ਦੇ ਇੱਥੇ ਇਲਜ਼ਾਮ ਲੱਗੇ ਹੋਏ ਨੇ। ਪਿਛਲੇ ਸਾਲ ਇਸੇ ਗਰੁੱਪ ਦੇ ਵਿੱਚ, ਇਸੇ ਹੀ ਵਿੱਚ ਜਿਹੜਾ ਵਾ ਇੱਥੇ ਪਹੁੰਚੀ ਸੀ ਕੋਈ ਵਿਦੇਸ਼ੀ ਮਹਿਲਾ, ਉਹਦੇ ਨਾਲ ਇੱਥੇ ਰੇਪ ਦੇ ਕੇਸ ਦਰਜ ਆ ਬੰਬੇ ਦੇ ਵਿੱਚ। ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀਆਂ ਵੀ ਹੋਈਆਂ, ਇਹਦੇ ਖਿਲਾਫ ਨਾਅਰੇਬਾਜ਼ੀਆਂ ਹੋਈਆਂ ਬੰਬੇ ਦੇ ਵਿੱਚ। ਪਰ ਧਨਾਢ ਬੰਦਾ ਵਾ, ਤੁਸੀਂ ਦੇਖਦੇ ਹੋ ਚਾਰੇ ਬੰਨੇ। ਅਜੇ ਆਪਾਂ ਆਏ ਹਾਂ ਕੁਝ ਸਿੰਘ ਸਮਝਾਉਣ ਤੇ ਇਹਨਾਂ ਨੇ, ਦਿੱਲੀ ਪੁਲਿਸ ਨੇ ਵੀ ਜਿਹੜਾ ਆਪਣਾ ਰੰਗ ਵਿਖਾਉਣਾ ਸ਼ੁਰੂ ਕਰ ਦਿੱਤਾ। ਅਸੀਂ ਵੀ ਤਿਆਰੀ ਚ ਆਏ ਆ। ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਪ੍ਰੋਪਰ ਪਹੁੰਚ ਚੁੱਕੀਆਂ ਨੇ, ਹੋਰ ਵੀ ਆ ਰਹੀਆਂ ਰਸਤੇ ਦੇ ਵਿੱਚ, ਆ ਗਈਆਂ, ਦਿੱਲੀ ਪਹੁੰਚ ਗਈਆਂ। ਸਾਡਾ ਮਕਸਦ ਇਹ ਹੈ ਕਿ ਤੂੰ ਮੁੰਡਿਆਂ ਦਾ ਕੰਪੀਟੀਸ਼ਨ ਕਰਾ, ਪਰ ਜਿਹੜਾ ਕੰਪੀਟੀਸ਼ਨ ਦੇ ਨਾਂ ਦੇ ਉੱਪਰ ਕੁੜੀਆਂ ਦਾ ਸ਼ੋਸ਼ਣ ਕਰਦਾ ਹੈ ਨਾ, ਇੱਥੋਂ ਪੰਜਾਬ ਦੀਆਂ ਕੁੜੀਆਂ ਜਾਂ ਹਰਿਆਣੇ ਦੀ ਜਾਂ ਬਾਹਰ ਦੀਆਂ, ਇਹ ਕਦੇ ਵੀ ਨਹੀਂ ਹੋਣ ਦੇਣਾ। ਕੁੜੀਆਂ ਦਾ ਸ਼ੋਅ ਰੱਦ ਕਰ ਦੇਣ, ਅਸੀਂ ਇੱਥੋਂ ਚਲੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲਦਾ ਰਹਿੰਦਾ ਜੀ।
ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
और लड़के और मैं बिल्कुल बदमाशी करूंगा। देखो, ये बंदा सोचता है कि मेरे पास पैसा है, कोई बंदा मेरे आगे आ नहीं सकता, तो खालसा खड़ा है। देश को जरूरत पड़ती है तो खालसा पंथ खड़े हैं। श्री अकाल तख्त साहब, गुरुद्वारा प्रबंधक कमेटी की नॉलेज में है, जब उनकी जरूरत पड़ेगी।
ਬੰਦ ਕਰ ਦੇ, ਆ ਫੜ, ਬੰਦ ਕਰ ਦੇ।
ਲਾਲ ਬਟਨ ਦੱਬ ਲਿਓ, ਲਾਲ ਦੱਬ ਲਿਓ।
ਇਹਨੂੰ ਪਤਾ ਆ, ਫੜ ਆ, ਮੌਸਮ ਵਧੀਆ ਹੋਣਾ ਬਣਾ। ਪਹਿਲਾਂ ਉਹ ਤੋਂ ਸ਼ੁਰੂ ਕਰ, ਉਸ ਉਹ ਤੋਂ ਸ਼ੁਰੂ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਜੀ ਦਿੱਲੀ ਦੀ ਧਰਤੀ ਤੇ। ਇੱਥੇ ਜੀ ਇੱਕ ਬਹੁਤ ਵੱਡੇ ਪੱਧਰ ਤੇ ਕੁੜੀਆਂ ਦਾ ਓਲੰਪਿਕਸ ਹੋ ਰਿਹਾ ਵਾ, ਜਿਹਦੇ ਵਿੱਚ ਕੁੜੀਆਂ ਦੀਆਂ ਕੁਸ਼ਤੀਆਂ ਹੋ ਰਹੀਆਂ ਨੇ। ਤੇ ਇਹ ਜਿਹੜਾ ਬੰਦਾ ਵਾ, ਇਹ ਮਨੀਸ਼ ਗਾਂਧੀ ਆ, ਬੰਬੇ ਦੇ ਰਹਿਣ ਵਾਲਾ ਵਾ। ਪਹਿਲਾਂ ਵੀ ਇੱਥੇ ਬਹੁਤ ਜ਼ਿਆਦਾ ਇਲਜ਼ਾਮ ਲੱਗੇ ਆ ਕੁੜੀਆਂ ਦੇ ਜਿਹੜੇ ਸ਼ੋਅ ਕਰਾਉਂਦਾ ਵਾ, ਤੇ ਸ਼ੋਆਂ ਦੇ ਨਾਲ ਨਾਲ ਜਿਹੜੀਆਂ ਕੁੜੀਆਂ ਦੀ ਨੌਲੇਜ ਵਿੱਚ ਆਉਂਦੀਆਂ ਜਾਂ ਜਿਹੜੀਆਂ ਕੁੜੀਆਂ ਸੁਰੱਖਿਆ ਹੁੰਦੀਆਂ, ਉਹਨਾਂ ਨਾਲ ਇਹ ਬਲੈਕਮੇਲ ਕਰਕੇ ਤੇ ਉਹਨਾਂ ਨਾਲ ਬਲਾਤਕਾਰ ਕਰਦਾ ਵਾ। ਤੇ ਅੱਜ ਇਹਦਾ ਅਸੀਂ ਸ਼ੋਅ ਬੰਦ ਕਰਾਉਣ ਆਏ ਆ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕੀਤੀ ਆ। ਕਾਕਾ ਵਿਖਾ, ਸਾਰਾ ਪ੍ਰਸ਼ਾਸਨ ਜਿੰਨਾ ਵੀ ਇੱਥੇ ਆਇਆ ਪੂਰਾ ਦਿੱਲੀ ਦਾ, ਇਹ ਇੱਥੇ ਆਇਆ ਵਾ। ਤੇ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਆ ਕਿ ਜਾਂ ਇਹਦਾ ਸ਼ੋਅ ਬੰਦ ਕਰਾ ਦਿਓ, ਅਗਰ ਜੇ ਨਹੀਂ ਕਰਾਉਣਗੇ ਫਿਰ ਅਸੀਂ ਆਪਣੇ ਹਿਸਾਬ ਨਾਲ ਕਰਾਵਾਂਗੇ। ਆ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਨੇ, ਕੋਲ ਹੋਰ ਆ ਰਹੀਆਂ ਨੇ। ਤੇ ਜੇ ਅਸੀਂ ਪੰਜਾਬ ਦੀ ਧਰਤੀ ਤੋਂ ਆਏ ਆ ਤੇ ਅਸੀਂ ਇਹਦਾ ਸ਼ੋਅ ਬੰਦ ਕਰਾ ਕੇ ਜਾਵਾਂ। ਦੂਜੀ ਬੇਨਤੀ ਇਹ ਆ ਕਿ ਜਿਹੜਾ ਇਹ ਬੰਦੇ ਨੇ ਜ਼ੁਲਮ ਕੀਤਾ ਵਾ, ਉਹਦੇ ਵੀ ਕੋਰਟ ਦੇ ਵਿੱਚ ਕੇਸ ਚੱਲ ਰਹੇ ਆ। ਤੇ ਇਹ ਜੇ ਹਿੰਦੁਸਤਾਨ ਦੀ ਧਰਤੀ ਤੇ ਔਰੰਗਜ਼ੇਬ ਬਣ ਕੇ ਉਹਨੇ ਜ਼ੁਲਮ ਦੀ ਅੱਤ ਕੀਤੀ ਤੇ ਜ਼ੁਲਮ ਨੂੰ ਠੱਲਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣਾ ਬਲੀਦਾਨ ਦਿੱਤਾ ਸੀ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਹਾਂ ਕਿ ਜਾਂ ਤੇ ਇਹਦਾ ਸ਼ੋਅ ਬੰਦ ਕਰਾਓ, ਨਹੀਂ ਤੇ ਅਸੀਂ ਵੱਡੇ ਪੱਧਰ ਤੇ ਇੱਥੇ ਹੰਗਾਮਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਬਾਬਾ ਜੀ, ਬਾਬਾ ਜੀ।
ਉਹ ਜਿਹੜੀ ਮੇਰੀ ਨਹੀਂ ਬਣਾਈ ਇਹ ਮੋਬਾਈਲ ਤੋਂ, ਉਹ ਕੱਟ ਦੇ।
ਅੱਛਾ।
ਉਹ ਜਿਹੜੀ ਮੈਂ ਅੱਗੇ ਤੋਂ ਬਣਾਈ ਬਸ।
ਇਹ ਪਰ ਉਹ ਚੱਲਦੀ ਆ।
ਹੈਂ?
ਆਨਲਾਈਨ ਚੱਲਦੀ ਆ।
ਇਹ ਲਾਈਵ ਪਾਈ ਹੈ?
ਲਾਈਵ ਪਈ ਆ।
ਕਿੱਥੇ?
ਹਾਂ, ਲਾਈਵ ਹੀ ਚੱਲਦੀ ਪਈ ਆ।
ਅੱਛਾ, ਲਾਈਵ ਪਾਈ ਹੈ ਬਈ, ਲਾਈਵ ਪਾਈ ਹੈ, ਉਹ ਆਪਾਂ ਕੱਟ ਰਹੇ।
ਹੈਂ?
ਲਾਈਵ ਪਾਈ ਹੈ, ਕੱਟ ਰਹੇ। ਲਾਈਵ ਵਿੱਚ ਨਹੀਂ ਆਣੀ, ਬਾਅਦ ਚ ਰਹਿਣੀ ਹੈ।
ਇੱਥੇ ਆਣੀ ਆ। ਹਾਂ।
ਇੱਦਾਂ
ਤੇ ਕੱਟ ਦੇ ਫਿਰ।
ਬੰਦ ਕਰ, ਉਹ ਨਹੀਂ ਕੱਟ, ਬੰਦ ਕਰ। ਕਈ ਗੱਲਾਂ ਨਹੀਂ ਜਿੰਨੇ ਹੁਣ ਜਿੱਥੇ ਮੈਂ ਬੋਲਣਾ ਨਾ, ਉਹ ਕੱਟ ਦੇ, ਬਾਕੀ ਪਿੱਛੇ ਨੂੰ ਕੱਟ ਦੇ।
ਉਹ ਕੱਟ ਰਹੀ ਹੋਣੀ, ਲਾਈਵ ਹੀ ਚੱਲਦੀ ਨਾ ਸਾਰੀ ਇਹ।
ਸਾਰਾ ਕੁਛ।
ਸਾਰਾ।
ਅੱਛਾ।
ਬਾਅਦ 'ਚ ਕੱਟ ਦੂਗਾ, ਬਾਅਦ 'ਚ ਲਾਈਵ ਕੱਟ ਨਹੀਂ ਹੋਣੀ।
ਬਾਅਦ, ਹਾਂ, ਬਾਅਦ ਚ ਕੱਟ ਹੋ ਜਾਣੀ।
ਬੁਲਾਓ ਕੌਣ ਮੈਨੂੰ ਬੁਲਾਓ। मैं अकेला ही बात हो फिलहाल बच्चे दो बंदे हैं मेरे पास भैया।